ਬਰਨਾਲਾ ਪੁਲਿਸ ਨੇ ਇੱਕ ਚੋਰ ਗਰੋਹ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਕੋਲ ਏਸੀ, ਵਾਸ਼ਿੰਗ ਮਸ਼ੀਨ ਤੇ ਹੋਰ ਮਹਿੰਗੀਆਂ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ।
ਸਾਡੇ ਇਹ, ਮਾਮਲਾ ਹੈ ਜੀ, ਲੁੱਟਾਂ ਖੋਹਾਂ ਦੇ ਵਿੱਚ ਜਿਹੜੇ ਲਿਪਤ ਸੀਗੇ ਇੱਕ ਗੈਂਗ, ਉਹਨੂੰ ਉਹ ਤੋਂ ਰਿਕਵਰੀ ਕੀਤੀ ਗਈ ਹੈ। ਪੰਜ ਬੰਦੇ ਉਹਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਇਹ ਪੰਜ ਬਸ ਜਿਹੜੇ ਸੀਗੇ, ਇਹ ਆਪਣੇ ਇਹਨਾਂ ਨੇ ਇੱਕ ਪਿਕਅਪ ਲਿੱਤੀ ਹੋਈ ਸੀ ਤੇ ਇਹ ਆਮ ਤੌਰ ਤੇ ਘਰਾਂ ਦੇ ਵਿੱਚ ਚੋਰੀਆਂ ਕਰਨਾ, ਸਨੈਚਿੰਗ ਕਰਨੀ, ਲੁੱਟਾਂ ਖੋਹਾਂ ਕਰਨੀਆਂ ਤੇ ਇਹਨਾਂ ਦਾ ਇਹ ਮੇਨ ਇੱਕ ਗੈਂਗ ਬਣਿਆ ਹੋਇਆ ਸੀਗਾ ਜਿਹੜਾ। ਤਾਂ ਫਿਰ ਇਹਨਾਂ ਤੋਂ ਜਦੋਂ ਰਿਕਵਰੀ ਕਰਦੇ ਆ ਤੇ ਇਹਨਾਂ ਦੇ ਕੋਲੋਂ ਰਿਕਵਰੀ ਜਿਹੜੀ ਮਿਲਦੀ ਹੈ, ਗਿਆਰਾਂ ਮੋਬਾਈਲ ਫੋਨ ਟੱਚ ਸਕਰੀਨ, ਪੰਜ L C D, ਪੰਜ ਐਲ ਲੈਪਟਾਪ, ਤਿੰਨ ਸਪਲਿਟ ਏਸੀ ਸਮੇਤ ਕੰਪਰੈਸਰ, ਇੱਕ ਇਨਵਰਟਰ ਤੇ ਇੱਕ ਪਿਕਅਪ ਗੱਡੀ P B ਤੇਰਾਂ B U ਚੁਰਾਸੀ ਉਨੱਤੀ।